ਹਾਂਜੀ, ਚਲੋ ਜੀ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਸਾਥੀਓ, ਮੈਂ ਇੱਕੋ ਹੀ ਗੱਲ ਕਰਨਾ ਚਾਹੁੰਦੀ ਹਾਂ ਸਾਰਿਆਂ ਦੇ ਨਾਲ, ਜੇ ਤੁਸੀਂ ਸਹਿਮਤ ਆ ਮੇਰੇ ਨਾਲ ਸਾਰੇ, ਕਿ ਜਦੋਂ ਮੁਸਲਮਾਨਾਂ ਦਾ ਮੁੱਦਾ ਹੋਇਆ, ਚਾਹੇ ਦਲਿਤਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ, ਜੋ ਕੁਝ ਵੀ ਪਹਿਲਾਂ ਇਹ ਸਰਕਾਰਾਂ ਨੇ ਮੁੱਦੇ ਉਠਾਏ, ਉਸ ਵੇਲੇ ਤੁਸੀਂ ਸਾਰੇ ਸਾਡੇ ਨਾਲ ਖੜੇ ਹੁੰਦੇ ਤਾਂ ਉਸ ਵੇਲੇ ਤੋਂ ਅੱਜ ਇਹ ਜਿਹੜਾ ਸਮਾਂ ਨਹੀਂ ਸੀ ਆਉਣਾ, ਕਿਉਂਕਿ ਉਸ ਵੇਲੇ ਸਾਡੇ ਨਾਲ ਜਿਹੜੇ ਅੱਜ ਖੜੇ ਆ, ਉਸ ਵੇਲੇ ਨਹੀਂ ਖੜੇ ਹੋਏ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇੱਕ ਬਹੁਜਨ ਸਮਾਜ ਸਿਰਜਿਆ ਹੈ। ਇਹ ਬਹੁਜਨ ਸਮਾਜ ਆ, ਚਾਹੇ ਅਸੀਂ ਜੱਟ ਆ, ਚਾਹੇ ਚਮਾਰ ਆ, ਚਾਹੇ ਅਸੀਂ ਬਾਲਮੀਕੀ ਆ, ਚਾਹੇ ਅਸੀਂ ਕਬੀਰ ਪੰਥੀ, ਚਾਹੇ ਅਸੀਂ ਕੋਈ ਵੀ ਆ, ਅਸੀਂ ਸਾਰੇ ਇੱਕ ਆ। ਇਸ ਕਰਕੇ ਸਾਨੂੰ ਇੱਕ ਹੀ ਹੋਣਾ ਚਾਹੀਦਾ ਆ। ਔਰ ਜੇਕਰ ਤੁਸੀਂ ਸਾਡੇ ਨਾਲ ਸਹਿਮਤ ਆ ਤੇ ਹਰ ਮੁੱਦੇ ਦੇ ਵਿੱਚ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਿਆ ਕਰੋ। ਔਰ ਫਿਰ ਇਹ ਜਿਹੜੀਆਂ ਸਰਕਾਰਾਂ ਆ, ਇਹ ਇੱਕ ਛੋਟੀਆਂ ਜਿਹੀਆਂ ਚੀਜ਼ਾਂ ਆ, ਫਿਰ ਇਹ ਤਾਂ ਏਦਾਂ ਕੀੜੀ ਵਾਂਗੂ ਮਸਲੀਆਂ ਜਾਣੀਆਂ ਆ, ਜੇਕਰ ਤੁਸੀਂ ਸਾਡੇ ਨਾਲ ਖੜੇ ਹੋਵੋ। ਅੱਜ ਅਸੀਂ ਲੋਕ ਸਾਰੇ ਨਾਲ ਖੜੇ ਆ, ਭਾਵੇਂ ਸਾਡੇ ਕੋਲ ਜ਼ਮੀਨਾਂ ਹੈਗੀਆਂ ਚਾਹੇ ਨਹੀਂ ਹੈਗੀਆਂ।
ਜ਼ਮੀਰ ਹੈਗੀ ਆ।
ਪਰ ਜ਼ਮੀਰ ਹੈਗੀ, ਜ਼ਮੀਰ, ਜਾਗਦੀਆਂ ਜ਼ਮੀਰਾਂ ਵਾਲੇ ਆ ਅਸੀਂ।
ਜ਼ਮੀਰ ਹੈ ਸਾਡੀ।
ਇਸ ਕਰਕੇ ਸਾਨੂੰ ਦਰਦ ਆ, ਸਾਡੇ ਹੀ ਭੈਣ ਭਰਾ ਆ ਤੁਸੀਂ ਸਾਰੇ, ਇਸ ਕਰਕੇ ਅਸੀਂ ਨਾਲ ਖੜੇ ਆ ਸਾਰੇ। ਔਰ ਸਾਡੇ ਰਤੂ ਰੰਧਾਵਾ ਜੀ ਨੇ ਇੱਕ Song ਲਿਖਿਆ ਬਹੁਤ ਵਧੀਆ, ਔਰ ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹਾਂਗੀ। ਹੋ ਸਾਨੂੰ ਸਮਝੀਂ ਨਾ ਐਰ ਗੈਰ ਦਿੱਲੀਏ, ਅਸੀਂ ਜਾਣਦੇ ਆਂ ਸਾਰੇ ਗੁੱਝੇ ਭੇਤਾਂ ਨੂੰ।
ਹੋ ਸਾਨੂੰ ਸਮਝੀਂ ਨਾ ਐਰ ਗੈਰ ਦਿੱਲੀਏ, ਅਸੀਂ ਜਾਣਦੇ ਆਂ ਸਾਰੇ ਗੁੱਝੇ ਭੇਤਾਂ ਨੂੰ।
ਨੀ ਤੂੰ ਗੰਗੂ ਦੀ ਔਲਾਦ ਫਿਰੇ ਖੋਹਣ ਨੂੰ, ਬਾਬੇ ਨਾਨਕ ਦੇ ਹਰੇ ਭਰੇ ਖੇਤਾਂ ਨੂੰ।
ਨੀ ਤੂੰ ਗੰਗੂ ਦੀ ਔਲਾਦ ਫਿਰੇ ਖੋਹਣ ਨੂੰ, ਬਾਬੇ ਨਾਨਕ ਦੇ ਹਰੇ ਭਰੇ ਖੇਤਾਂ ਨੂੰ।
ਨੀ ਤੂੰ ਗੰਗੂ ਦੀ ਔਲਾਦ ਫਿਰੇ ਖੋਹਣ ਨੂੰ,
ਬਾਬੇ ਨਾਨਕ ਦੇ ਹਰੇ ਭਰੇ ਖੇਤਾਂ ਨੂੰ।
ਸੋ ਜੈ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਖਤ ਬਦਲ ਦਿਓ।